ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਸਾਡੇ ਪਿੰਡ ਗੋਸਲ ਵਿਖੇ ਪੰਜਾਹਵਾਂ ਸਾਲਾਨਾ ਛਿੰਝ ਮੇਲਾ ਹੋਣ ਜਾ ਰਿਹਾ ਸਪੋਰਟਸ ਕਲੱਬ ਪਿੰਡ ਗੋਸਲ ਵੱਲੋਂ, ਜੋ ਕਿ ਸਰਦਾਰ ਜਰਨੈਲ ਸਿੰਘ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ, ਜੋ ਕਿ ਇਹਨਾਂ ਨੇ ਹੀ ਇਹ ਛਿੰਝ ਮੇਲੇ ਨੂੰ ਸ਼ੁਰੂ ਕੀਤਾ ਸੀ। ਤਾਂ ਅੱਜ ਇਹ ਸਾਰੇ ਹੀ ਪਿੰਡ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਅੱਜ ਪੰਜਾਹਵਾਂ ਛਿੰਝ ਮੇਲਾ ਹੋਣ ਜਾ ਰਿਹਾ। ਮੈਂ ਸਾਰੇ ਹੀ ਪਿੰਡ ਨੂੰ ਪਹਿਲਾਂ ਵਧਾਈ ਦਿੰਦਾ ਕਿ ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਐਡਾ ਵੱਡਾ ਛਿੰਝ ਮੇਲਾ ਜੋ ਸ਼ੁਰੂ ਹੋਣ ਜਾ ਰਿਹਾ। ਇਹ ਛਿੰਝ ਮੇਲੇ ਸਾਰੇ ਹੀ ਪਿੰਡ ਦੇ ਸਹਿਯੋਗ ਨਾਲ ਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਹੀ ਸੋਭਦੇ ਹਨ। ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ। ਤੇ ਮੈਂ ਇਹ ਮਿਸਤਰੀ ਸਰਦਾਰ ਜਰਨੈਲ ਸਿੰਘ ਦੇ ਪਰਿਵਾਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਤੇ ਤਹਿ ਦਿਲੋਂ ਧੰਨਵਾਦ ਕਰਦਾ ਸਰਦਾਰ ਸਵਰਗਵਾਸੀ ਸਰਵਣ ਸਿੰਘ ਦਾ, ਜੋ ਕਿ ਸ਼ਹੀਦਾਂ ਸਿੰਘਾਂ ਤੋਂ ਇਹ ਹੋ ਕੇ ਛਿੰਝ ਇੱਥੇ ਆਉਂਦੀ ਆ, ਤੇ ਮੈਂ ਉਹਨਾਂ ਸਾਰੇ ਹੀ ਪਰਿਵਾਰ ਦਾ ਵੀ ਧੰਨਵਾਦ ਕਰਦਾ ਹਾਂ।
ਪਹਿਲਵਾਨ ਕਿੱਥੋਂ ਕਿੱਥੋਂ ਆ ਰਹੇ ਆ?
ਪਹਿਲਵਾਨ ਜੋ ਸਾਡੇ ਆ ਰਹੇ ਆ, ਇਹ
ਅਖਾੜਿਆਂ ਦੇ ਪ੍ਰਧਾਨ ਆ ਸਾਰੇ।
ਅਖਾੜੇ ਆ, ਵੱਡੇ ਵੱਡੇ ਮ- ਮੱਲ ਆ ਅਖਾੜਿਆਂ ਦੇ, ਜੋ ਕਿ ਪਹਿਲੀ ਪੜਕ ਦੀ ਕੁਸ਼ਤੀ ਦਾ ਇਨਾਮ ਆ ਉਹ ਇਕਹੱਤਰ ਹਜ਼ਾਰ ਰੁਪਈਆ ਤੇ ਇਕਾਹਠ ਹਜ਼ਾਰ ਰੁਪਈਆ ਆ। ਜੋ ਦੂਜੇ ਦੋ ਨੰਬਰ ਦੀ ਕੁਸ਼ਤੀ ਆ, ਉਹਦਾ ਜੋ ਇਨਾਮ ਆ ਉਹ ਪੱਚੀ ਪੰਦਰਾਂ ਆ, ਸੋਲਾਂ ਦਿੱਤਾ ਜਾਣਾ ਆ ਜੀ।
ਪਟਕੇ ਦੀ ਕੁਸ਼ਤੀ ਕਿੰਨਾ ਪਹਿਲਵਾਨਾਂ 'ਚ ਦੇਖਣ ਨੂੰ ਮਿਲੇਗੀ ਜੀ?
ਪਟਕੇ ਦੀ ਜਿਹੜੀ ਕੁਸ਼ਤੀ ਆ, ਕੁਹਾੜੀ ਤੇ ਪ੍ਰਦੀਪ ਪਹਿਲਵਾਨਾਂ ਚ ਕੁਸ਼ਤੀ ਦੇਖਣ ਨੂੰ ਮਿਲੂਗੀ।
ਬਾਬਾ ਜੀ, ਜੇ ਆਪਾਂ ਗੱਲ ਕਰੀਏ ਐਨ ਆਰ I ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਹੈ ਐਨ ਆਰ I ਭਰਾਵਾਂ ਦਾ?
ਸਾਡੇ ਪਿੰਡ ਨੂੰ ਜਿੰਨਾ ਐਨ ਆਰ I ਵੀਰਾਂ ਦਾ ਸਹਿਯੋਗ ਆ, ਓਨਾ ਅਸੀਂ ਵੀ ਨਹੀਂ ਕਰ ਸਕਦੇ, ਜਿੰਨਾ ਕਿ ਸਾਡੇ ਬਾਹਰ ਪ੍ਰਦੇਸ਼ਾਂ 'ਚ ਬੈਠੇ ਨੌਜਵਾਨ ਜੋ ਐਨ ਆਰ I ਵੀਰ ਆ, ਸਾਡੇ ਪਿੰਡ ਨਾਲ ਇੰਨਾ ਕੁ ਜੁੜੇ ਹੋਏ ਆ ਕਿ ਜਦੋਂ ਵੀ ਕੋਈ ਪਿੰਡ ਦਾ ਕੰਮ ਸ਼ੁਰੂ ਕਰਨਾ ਹੁੰਦਾ ਜਾਂ ਮੇਲੇ ਇਹੋ ਜਿਹੇ ਕਰਵਾਉਣੇ ਆ, ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ ਕਿ ਅਸੀਂ ਉਹਨਾਂ ਦਾ ਕਿਹਨਾਂ ਸ਼ਬਦਾਂ ਨਾਲ ਧੰਨਵਾਦ ਕਰ ਸਕੀਏ। ਤੇ ਮੈਂ ਫੇਰ ਆਪਣੇ ਵੱਲੋਂ, ਸਾਰੀ ਕਮੇਟੀ ਵੱਲੋਂ, ਸਾਰੇ ਪਿੰਡ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਐਨ ਆਰ I ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਹਰ ਟਾਈਮ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਨ।
ਬਾਬਾ ਜੀ, ਕਿੰਨੇ ਕੁ ਮੱਲ ਅੱਜ ਘੁਲ ਰਹੇ ਨੇ ਅੰਦਾਜ਼ਾ?
ਇੱਥੇ ਤੁਹਾਨੂੰ ਸੌ ਤੋਂ ਵੱਧ ਕੁਸ਼ਤੀਆਂ ਦੇਖਣ ਨੂੰ ਮਿਲਣਗੀਆਂ, ਜਿਹਦੇ ਵਿੱਚ ਕਿ ਦੋ ਸੌ ਤੋਂ ਉੱਪਰ ਮੱਲ ਜਿਹੜੇ ਇੱਥੇ ਘੁਲਣਗੇ। ਇਹ ਵੀ ਸਾਰਾ ਪਿੰਡ ਦੇ ਸਹਿਯੋਗ ਨਾਲ ਆ ਸੋਹਣਾ।
ਪਹਿ- ਪਹਿਲੇ ਦੀ ਛਿੰਝ ਤੇ ਹੁਣ ਦੀ ਛਿੰਝ ਕੀ ਫਰਕ ਸਮਝਦੇ ਹੋ ਤੁਸੀਂ?
ਪਹਿਲੇ ਦੀ ਜਿਹੜੀ ਸਾਡੀ ਪਹਿਲੀ ਛਿੰਝ ਸੀ, ਉਹ ਉਸ ਟਾਈਮ ਬਹੁਤ ਵਧੀਆ ਸੀਗੀ, ਕਿਉਂਕਿ ਉਸ ਟਾਈਮ ਨਾਲ ਜਦੋਂ ਚਲਾਈ ਸੀ ਉਹਦੇ ਵਿੱਚ ਬਹੁਤ ਵੱਡਾ ਫਰਕ ਆ ਜੀ।
ਫਰਕ ਫਰਕ ਕੀ ਸਮਝਦੇ ਹੋ?
ਅੱਜ ਅੱਜ ਜਿਹੜੀ ਐਨ ਆਰ I ਵੀਰਾਂ ਨੇ ਛਿੰਝ ਨੂੰ ਥੱਲਿਓਂ ਚੱਕ ਕੇ ਉੱਪਰ ਲਿਜਾ ਕੇ ਲੱਖਾਂ ਕਰੋੜਾਂ 'ਚ ਕਰਤਾ ਛਿੰਝਾਂ ਨੂੰ ਜੀ। ਇਹਦੇ ਵਿੱਚ ਇਹ ਹੈਗਾ, ਇਹ ਛਿੰਝ ਮੇਲੇ ਤਾਂ ਹੁੰਦੇ ਆ ਕਿ ਜਿਹੜੇ ਸਾਡੇ ਨੌਜਵਾਨ ਆ ਉਹ ਗਰਾਊਂਡਾਂ ਨਾਲ ਜੁੜਨ, ਨਸ਼ੇ ਤੋਂ ਪ੍ਰੇਰਿਤ ਹੋਣ ਤੇ ਵੱਧ ਤੋਂ ਵੱਧ ਭਲਵਾਨੀ ਕਬੱਡੀ ਨਾਲ ਜੁੜਨ। ਅਸੀਂ ਇਹੋ ਹੀ ਉਮੀਦ ਕਰਦੇ ਆਪਣੇ ਨੌਜਵਾਨਾਂ ਤੋਂ ਕਿ ਆਪਾਂ ਅਖਾੜਿਆਂ ਨਾਲ ਜੁੜੀਏ, ਮੱਲ ਬਣੀਏ।
ਤੁਹਾਨੂੰ ਤੁਹਾਨੂੰ ਲੱਖਾਂ ਲੋਕੀ ਦਰਸ਼ਕ ਵੇਖ ਰਹੇ ਆ ਦੇਸ਼ਾਂ ਵਿੱਚ ਵੀ ਤੇ ਵਿਦੇਸ਼ਾਂ ਵਿੱਚ ਵੀ, ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਸਾਡੇ ਚੈਨਲ ਰਾਹੀਂ?
ਪੰਚਾਇਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲਾਸਟ ਵਿੱਚ? ਕੀ ਸੁਨੇਹਾ?
ਅਸੀਂ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਾਂ ਸਾਰੀਆਂ ਪੰਚਾਇਤਾਂ ਨੂੰ, ਪਿੰਡ ਵਾਸੀਆਂ ਨੂੰ ਇਕਜੁੱਟ ਹੋ ਕੇ ਨਸ਼ੇ ਦੇ ਖਿਲਾਫ ਲੜਨਾ ਚਾਹੀਦਾ ਆ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਨਸ਼ਿਆਂ ਖਿਲਾਫ ਯੁੱਧ ਛੇੜਿਆ, ਉਸੇ ਤਰ੍ਹਾਂ ਪਿੰਡ ਦੀਆਂ ਪੰਚਾਇਤਾਂ ਨੂੰ, ਐਨ ਆਰ I ਵੀਰਾਂ ਨੂੰ ਵੀ ਸਾਡਾ ਸਹਿਯੋਗ ਦੇ ਕੇ ਮੋਢੇ ਨਾਲ ਮੋਢਾ ਖੜਾ ਕਰਕੇ ਆਪਾਂ ਨੂੰ ਤੁਰਨਾ ਚਾਹੀਏ, ਤਾਂ ਜੋ ਅਸੀਂ ਨੌਜਵਾਨੀ ਨੂੰ ਬਚਾ ਸਕੀਏ।